ਪਟਿਆਲਾ ਦੇ ਦੇਵੀਗੜ੍ਹ ਪਿੰਡ 'ਚ ਸਰਬੱਤ ਖਾਲਸਾ ਦੇ ਸਮਰਥਕਾਂ ਵੱਲੋਂ ਸਰਬੱਤ ਖਾਲਸਾ ਨੂੰ ਰੋਕੇ ਜਾਣ ਦੇ ਵਿਰੋਧ 'ਚ ਟੈਂਕੀ ਤੇ ਚੜ੍ਹ ਪ੍ਰਦਰਸ਼ਨ ਕੀਤਾ ਗਿਆ। ਟੈਂਕੀ ਦੇ ਹੇਠਾਂ ਬਾਕੀ ਸਮਰਥਕਾਂ ਵੱਲੋਂ ਧਰਨਾ ਲਗਾਇਆ ਗਿਆ। ਪ੍ਰਦਰਸ਼ਨਕਾਰੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਸਮਰਥਕਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਸਰਬੱਤ ਖਾਲਸਾ ਨਾ ਹੋਣ ਦਿੱਤਾ ਤਾਂ ਰੋਸ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ।
ਅੱਠ ਦਸੰਬਰ ਨੂੰ ਜੋ ਸਰਬੱਤ ਖਾਲਸਾ ਬੁਲਾਇਆ ਜਾ ਰਿਹਾ ਸੀ ਤੇ ਉਹਨਾਂ ਦੇ ਹੀ ਪ੍ਰਸ਼ਾਸਨ ਨੇ, ਸਰਕਾਰਾਂ ਨੇ ਰੋਕ ਲਾ ਦਿੱਤੀ ਗਈ ਹੈ, ਜੋ ਕਿ ਸਿੱਖ ਜਥੇਬੰਦੀਆਂ ਦਾ, ਹਰੇਕ ਸਿੱਖ ਜਥੇਬੰਦੀ ਦਾ, ਪੰਜਾਬ, ਹਰਿਆਣਾ, ਹਿਮਾਚਲ, ਬਾਹਰ ਦੇ ਸਟੇਜਾਂ ਦਾ ਜੋ ਵੀ ਸਿੱਖ ਵੀਰ ਆਪਣੇ ਹੈਗੇ ਨੇ, ਭਾਈਚਾਰਾ ਹੈਗਾ, ਉਹਨਾਂ ਦਾ ਸਾਰਿਆਂ ਦਾ ਇੱਕ ਸਰਬੱਤ ਖਾਲਸਾ ਬੁਲਾਇਆ ਜਾ ਰਿਹਾ ਸੀ ਕਿ ਜੋ ਕਿ ਸਿੱਖ ਕੌਮ ਦੇ ਇੱਕ ਭੀੜ ਪੈ ਗਈ ਸੀ ਕਿ ਉੱਤੇ ਧਾਰਮਿਕ ਦੇ ਮੁੱਦਿਆਂ ਦੇ ਕੋਈ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ, ਕੋਈ ਵਿਚਾਰਾਂ ਕੀਤੀਆਂ ਜਾਣਗੀਆਂ। ਤੋ ਪੰਜਾਬ ਸਰਕਾਰ ਨੇ ਇਹ ਹੋਣ ਨਹੀਂ ਦੇ ਰਹੇ, ਨਾ ਕਿ ਦਸ ਨਵੰਬਰ ਨੂੰ ਹੋਣ ਦਿੱਤਾ ਹੈ, ਨਾ ਹੀ ਇਹਨਾਂ ਨੇ ਅੱਠ ਦਸੰਬਰ ਨੂੰ ਹੋਣ ਦੇ ਰਹੇ ਨੇ। ਇਸ ਕਰਕੇ ਰੋਸ ਵ- ਵਜੋਂ ਜਿਹੜੇ ਸਾਡੇ ਸਿੰਘ ਨੇ ਉਹ ਟਾਵਰਾਂ ਤੇ ਟੈਂਕੀਆਂ ਤੇ ਚੜ੍ਹੇ ਹੋਏ ਨੇ।
ਬਈ ਜਦੋਂ ਵੀ ਕੋਈ ਸਿੱਖਾਂ ਦੇ ਉੱਤੇ ਕੋਈ ਭੀੜ ਬਣਦੀ ਹੈ ਤੇ ਉਹ ਸਰਬੱਤ ਖਾਲਸਾ ਮਨਾਇਆ ਬੁਲਾਇਆ ਜਾਂਦਾ।
ਦੱਸ ਦਈਏ ਕਿ ਦਸ ਨਵੰਬਰ ਨੂੰ ਹੋਣ ਵਾਲੇ ਸਰਬੱਤ ਖਾਲਸਾ ਤੇ ਸਰਕਾਰ ਵੱਲੋਂ ਰੋਕ ਲਗਾ ਦਿੱਤੀ ਗਈ ਸੀ ਅਤੇ ਹੁਣ ਅੱਠ ਦਸੰਬਰ ਨੂੰ ਹੋਣ ਵਾਲੇ ਸਰਬੱਤ ਖਾਲਸਾ ਨੂੰ ਵੀ ਰੋਕਿਆ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਸਰਬੱਤ ਖਾਲਸਾ ਦੇ ਸਮਰਥਕ ਪ੍ਰਦਰਸ਼ਨ ਕਰ ਰਹੇ ਨੇ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।